ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਵਿੱਚ ਮੌਸਮ ਖਰਾਬ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਐਨਵਾਇਰਮੈਂਟ ਕੈਨੇਡਾ ਨੇ ਇਸ ਹਫ਼ਤੇ ਦੇ ਅੰਤ ਵਿੱਚ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ GTA ਦੇ ਉੱਤਰ ਦੇ ਵਿੱਚ ਅਤੇ ਅੰਟਾਰੀਓ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਦੇ ਲਈ ਇੱਕ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਦਰਅਸਲ ਮਾਹਰਾਂ ਮੁਤਾਬਕ ਕੁਝ ਖੇਤਰਾਂ ਦੇ ਵਿੱਚ 75 ਸੈਂਟੀਮੀਟਰ ਤੋਂ ਵੱਧ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਚੇਤਾਵਨੀਆਂ ਕਾਰਟਸ ਕੰਟਰੀ ਟਿਕਾਣਿਆਂ ਨੂੰ ਕਵਰ ਕਰਦੀਆਂ ਨੇ, ਜਿਵੇਂ ਕਿ ਬ੍ਰੇਸਬ੍ਰਿਜ, ਹੈਲੀਬਰਟਨ, ਓਵਨ ਸਾਊਂਡ, ਹੰਟਰਸਵਿਲੇ ਅਤੇ ਪੈਰੀ ਸਾਊਂਡ। ਮੌਸਮ ਏਜੰਸੀ ਮੁਤਾਬਕ ਇਹਨਾਂ ਇਲਾਕਿਆਂ 'ਚ 10 ਸੈਂਟੀਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਬਰਫ਼ਬਾਰੀ ਹੋ ਸਕਦੀ ਹੈ।
ਓਂਟਾਰੀਓ ਦੇ ਨਾਲ ਜੂਝ ਰਹੀਆਂ ਤੇਜ਼ ਬਰਫ਼ਬਾਰੀ ਸੂਬੇ ਦੇ ਕੁਝ ਕੇਂਦਰੀ ਅਤੇ ਉੱਤਰੀ ਹਿੱਸਿਆਂ ਨੂੰ 1 ਮੀਟਰ ਤੋਂ ਵੱਧ ਬਰਫ਼ ਹੇਠ ਦੱਬਣ, ਵਾਹਨਾਂ ਵਿੱਚ ਫਸਣ ਅਤੇ ਇੱਕ ਕਸਬੇ ਨੂੰ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕਰਨ ਦੇ ਲਈ ਪ੍ਰੇਰਿਤ ਕਰਨ ਤੋਂ ਬਾਅਦ ਦੱਖਣ ਵੱਲ ਵਧ ਰਹੀਆਂ ਨੇ। ਗੇਵਨਹਰਸਟ ਓਂਟਾਰੀਓ ਦੇ ਮੁਸਕੋਕਾ ਖੇਤਰ ਦੇ ਇੱਕ ਕਸਬੇ 'ਚ ਲਗਭਗ 140 ਸੈਂਟੀਮੀਟਰ ਬਰਫ਼ਬਾਰੀ ਦੇ ਨਾਲ ਪ੍ਰਭਾਵਿਤ ਹੋਏ। ਉਹਨਾਂ ਨੇ ਹਾਈਵੇ ਦੇ ਲੰਬੇ ਸਮੇਂ ਤੱਕ ਬੰਦ ਹੋਣ ਅਤੇ ਸੀਮਤ ਐਮਰਜੈਂਸੀ ਸੇਵਾਵਾਂ ਦੇ ਜਵਾਬ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਦਾ ਵੀ ਐਲਾਨ ਕੀਤਾ ਹੈ। ਓਂਟਾਰੀਓ ਦੇ ਪ੍ਰੋਵਿੰਸ਼ੀਅਲ ਪੁਲਿਸ ਨੇ ਕਿਹਾ ਹੈ ਕਿ ਚਾਲਕ ਦਲ ਓਰੀਲੀਆ ਦੇ ਉੱਤਰ ਦੇ ਵਿੱਚ ਬਰਫ਼ ਦੇ ਨਾਲ ਢਕੇ ਹੋਏ ਹਾਈਵੇ 11 ਦੇ ਇੱਕ ਹਿੱਸੇ ਤੋਂ ਬਾਕੀ ਫਸੇ ਵਾਹਨਾਂ ਨੂੰ ਗ੍ਰੇਵਨਹਰਸਟ ਦੇ ਵਿੱਚ ਲਿਆਉਣ ਦੇ ਲਈ ਕੰਮ ਕਰ ਰਿਹਾ ਹੈ। ਦੱਸ ਦਈਏ ਕਿ ਪੁਲਿਸ ਨੇ ਇਹ ਵੀ ਕਿਹਾ ਕਿ ਐਮਰਜੈਂਸੀ ਅਮਲੇ ਨੇ ਸ਼ਨੀਵਾਰ ਨੂੰ ਲੋਕਾਂ ਨੂੰ ਉਹਨਾਂ ਦੀਆਂ ਕਾਰਾਂ ਤੋਂ ਖਿੱਚਣ ਅਤੇ ਉਹਨਾਂ ਨੂੰ ਗ੍ਰੇਵਨਹਰਸਟ ਟਾਊਨ ਹਾਲ ਦੇ ਵਿੱਚ ਲਿਆਉਣ ਦੇ ਵਿੱਚ ਵੀ ਮਦਦ ਕੀਤੀ, ਜੋ ਕਿ ਜਨਰੇਟਰਾਂ ਦੁਆਰਾ ਸੰਚਾਲਿਤ ਸੀ, ਕਿਉਂਕਿ ਖੇਤਰ ਦੇ ਵਿੱਚ ਵਿਆਪਕ ਬਿਜਲੀ ਬੰਦ ਹੋ ਚੁੱਕੀ ਸੀ। ਪੁਲਿਸ ਨੇ ਕਿਹਾ ਕਿ ਗ੍ਰੇਵਨਹਰਸਟ ਦੇ ਮੇਅਰ ਹੇਡੀ ਲਾਰੈਂਸ ਨੇ ਕਿਹਾ ਕਿ ਕਸਬੇ ਵਿੱਚ ਕਿਸੇ ਦੇ ਵੀ ਜ਼ਖਮੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਵਿਗੜਦੇ ਮੌਸਮ ਨੂੰ ਦੇਖ ਕੇ Canada Environment ਵੱਲੋਂ ਲੋਕਾਂ ਨੂੰ ਘਰ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਇਸ ਸਮੇਂ ਸੜਕਾਂ ਤੇ ਯਾਤਰਾ ਕਰਨਾ ਸੁਰੱਖਿਅਤ ਨਹੀਂ ਹੈ, ਇਸ ਕਰਕੇ ਟਾਲ ਸਕਦੇ ਹੋ। ਆਖਰੀ ਚੀਜ਼ ਜੋ ਅਸੀਂ ਕਰਨਾ ਚਾਹੁੰਦੇ ਹਾਂ ਉਹ ਹੈ ਆਉਣ ਅਤੇ ਤੁਹਾਨੂੰ ਖੋਦਣਾ। ਦੱਸ ਦਈਏ ਕਿ ਸਾਰੇ ਮਾਮਲੇ ਉੱਤੇ ਪ੍ਰੀਮੀਅਰ ਡਗ ਫੋਰਡ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਜਿੱਥੇ ਪ੍ਰਾਂਤ ਤੂਫਾਨ ਦੇ ਪ੍ਰਭਾਵ ਦੇ ਨਾਲ ਨਜਿੱਠਣ 'ਚ ਉਹਨਾਂ ਦੀ ਮਦਦ ਕਰਨ ਲਈ ਨਗਰ ਪਾਲਿਕਾਵਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਹੈ, ਉੱਥੇ ਲੋਕਾਂ ਨੂੰ ਵੀ ਸਭ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈ। ਦੱਸ ਦਈਏ ਕਿ ਹਾਈਡਰੋ ਵਨ ਦੇ ਬੁਲਾਰੇ ਟਿਜ਼ੀਆਨਾ ਬੈਕੀਗਾ ਰੋਜ਼ਾ ਨੇ ਕਿਹਾ ਕਿ ਭਾਰੀ ਗਿੱਲੀ ਬਰਫ਼ ਬਿਜਲੀ ਦੀਆਂ ਲਾਈਨਾਂ ਉੱਤੇ ਸ਼ਾਖਾਵਾਂ ਨੂੰ ਹੇਠਾਂ ਲਿਆ ਰਹੀ ਹੈ। ਉਹਨਾਂ ਨੇ ਕਿਹਾ ਕਿ ਸੜਕਾਂ ਦੀ ਹਾਲਤ ਅਤੇ ਬੰਦ ਹੋਣਾ ਮਜ਼ਦੂਰਾਂ ਦੇ ਲਈ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਉਹ ਮੁਰੰਮਤ ਕਰਦੇ ਨੇ। ਉਹਨਾਂ ਕਿਹਾ ਕਿ ਸਾਡੇ ਕੋਲ ਡੇਕ ਦੇ ਚਾਰੇ ਹੱਥ ਨੇ, ਇਸ ਦੇ ਲਈ ਸਾਨੂੰ ਰੋਜ਼ਾ ਨੇ ਕਿਹਾ ਕਿ ਸਲਾਹ ਦਿੱਤੀ ਹੈ ਉਹ ਬਿਜਲੀ ਤੋਂ ਪ੍ਰਸਤਾਵਿਤ ਆਊਟੇਜ ਦੇ ਲਈ ਹਮੇਸ਼ਾ ਤਿਆਰ ਰਹਿਣ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਅਗਰ ਕਿਸੇ ਨੂੰ ਕੋਈ ਕੰਮ ਨਹੀਂ ਹੈ ਤਾਂ ਉਹ ਬਿਨਾਂ ਵਜ੍ਹਾ ਤੋਂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ।
ਜ਼ਿਕਰਯੋਗ ਹੈ ਕਿ ਟੋਰਾਂਟੋ ਅਤੇ ਕੇਂਦਰੀ GTA ਖੇਤਰ ਦੇ ਵਿੱਚ ਹਲਕੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਹਾਲਾਂਕਿ GTA ਦੇ ਉੱਤਰੀ ਹਿੱਸੇ ਦੇ ਵਿੱਚ ਵਧੇਰੇ ਬਰਫ਼ਬਾਰੀ ਹੋ ਸਕਦੀ ਹੈ, ਖਾਸ ਕਰਕੇ ਹਫ਼ਤੇ ਦੇ ਅੰਤ ਵਿੱਚ। ਇਸ ਖੇਤਰ 'ਚ ਦਿਨ ਦੇ ਸਮੇਂ ਦਾ ਤਾਪਮਾਨ ਠੰਡ ਤੋਂ ਬਿਲਕੁਲ ਉੱਪਰ ਰਹਿਣ ਦੀ ਉਮੀਦ ਜਤਾਈ ਜਾ ਰਹੀ ਹੈ, ਪਰ 4 ਡਿਗਰੀ ਸੈਲਸੀਅਸ ਤੋਂ 7 ਡਿਗਰੀ ਸੈਲਸੀਅਸ ਤੱਕ ਕਾਫੀ ਠੰਡਾ ਮਹਿਸੂਸ ਹੋਵੇਗਾ। ਝੱਖੜ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਸਕਦੇ ਨੇ, ਜਿਸ ਦੇ ਨਾਲ ਸਰਦੀਆਂ ਦੀ ਬੇਆਰਾਮੀ ਵੱਧ ਸਕਦੀ ਹੈ ਅਤੇ ਐਨਵਾਇਰਮੈਂਟ ਕੈਨੇਡਾ ਪ੍ਰਭਾਵਿਤ ਖੇਤਰਾਂ ਦੇ ਵਸਨੀਕਾਂ ਨੂੰ ਸਥਾਨਕ ਮੌਸਮ ਪੂਰਵ ਅਨੁਮਾਨਾਂ ਉੱਤੇ ਅਪਡੇਟ ਰਹਿਣ ਅਤੇ ਤੇਜ਼ੀ ਦੇ ਨਾਲ ਬਦਲੀਆਂ ਸਥਿਤੀਆਂ ਦੇ ਲਈ ਤਿਆਰੀ ਕਰਨ ਦੀ ਵੀ ਸਲਾਹ ਦੇ ਰਿਹਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।